ਅਤੇ ਸਰੀ ਦੇ ਸੈਂਟਰ 'ਚ, ਜਿਹੜਾ ਸਰੀ ਦਾ ਸੈਂਟਰ ਆ, ਵਿਚਕਾਰਲੇ ਹਿੱਸੇ 'ਚ ਇਹ ਇੱਕ ਬਿਲਡਿੰਗ ਆ ਪਿੱਛੇ ਜਿਹੜੀ ਦਿਖਾ ਰਹੇ ਆ, ਇਹ ਲਾਇਬ੍ਰੇਰੀ ਦੀ ਹੈ। ਅਤੇ ਲਾਇਬ੍ਰੇਰੀ ਆ ਤਾਂ ਸਾਈਡ 'ਤੇ ਸਾਹਮਣੇ ਹੋਰ ਬਿਲਡਿੰਗਾਂ। ਅਤੇ ਲਾਇਬ੍ਰੇਰੀ 'ਚ ਤੁਹਾਨੂੰ ਦਿਖਾਵਾਂਗੇ ਵੀ ਕਿਤਾਬਾਂ ਨਾਲ ਕਿੰਨਾ ਪਿਆਰ ਆ ਇਹ ਦੇਸ਼ ਦੇ ਲੋਕਾਂ ਦਾ। ਇਹ ਆ ਗਿਆ ਜੀ ਰੈਕ 'ਚ ਰੱਖੀਆਂ ਕਿਤਾਬਾਂ। ਇੱਥੇ 200 ਮੁਲਕ ਆ ਜਿਹੜੇ ਆਉਂਦੇ ਆ, ਲੋਕ ਆਉਂਦੇ ਆ 200 ਮੁਲਕਾਂ ਦੇ, ਅਤੇ ਕਿਤਾਬਾਂ ਇੱਥੇ ਜਿਹੜੀਆਂ ਰੈਕ 'ਚ ਰੱਖੀਆਂ। ਇਹ ਮੈਂਬਰਸ਼ਿਪ ਜਿਹੜੇ ਕੋਈ ਬਣ ਜਾਂਦਾ, ਇਹਦਾ ਮੈਂਬਰ ਬਣ ਜਾਂਦਾ ਫੀਸ ਭਰ ਕੇ, ਉਹ ਇੱਥੋਂ ਕਿਤਾਬ ਲਿਜਾ ਸਕਦਾ ਅਤੇ ਇੱਥੇ ਕਿਤਾਬ ਜਦੋਂ ਕੋਈ ਪੜ੍ਹ ਲਈ ਇੱਥੇ ਰੱਖ ਸਕਦਾ। ਕੁਛ ਮੈਂਬਰਸ਼ਿਪ ਫੀਸ ਹੁੰਦੀ ਹੋਣੀ ਇਹਨਾਂ ਦੀ ਭਰਨੀ। ਆਹ ਵੇਖੋ ਚੈੱਕ ਆਊਟ ਇੱਥੋਂ ਆਹ ਰੱਖਿਆ ਸਾਰਾ। ਇਹਦੇ 'ਚ ਤੁਸੀਂ ਕਿਤਾਬਾਂ ਜਿੰਨੀਆਂ ਤੁਸੀਂ ਲਈਆਂ ਤਾਂ ਇਹਦੇ 'ਚ ਉਹ ਕਰਨਾ, ਦਰਜ ਕਰਨੀਆਂ, ਫਿਰ ਇੱਥੇ ਹੀ ਆ ਕੇ ਜਮ੍ਹਾਂ ਕਰਾ ਦੇਣੀਆਂ। ਆਪ ਹੀ ਕੋਈ ਬੰਦਾ ਨਹੀਂ ਇੱਥੇ ਰੱਖਿਆ। ਅਤੇ ਆਹ ਦੇਖੋ ਆਹ ਰੈਕ ਆ, ਸਾਹਮਣੇ ਤੋਂ ਫੇਸ ਕਿਸੇ ਦਾ ਅਸੀਂ ਨਹੀਂ ਦਿਖਾ ਸਕਦੇ ਕਿਉਂਕਿ ਇੱਥੇ ਬੁਰਾ ਮਨਾਇਆ ਜਾਂਦਾ ਜੇ ਕਿਸੇ ਦੇ ਕੋਈ ਵੀ ਨਿੱਜੀ ਤੌਰ 'ਤੇ ਅਸੀਂ ਕੈਮਰਾ ਲਾ ਦਈਏ ਕਿਸੇ ਦੇ, ਉਹ ਚੰਗਾ ਨਹੀਂ ਸਮਝਿਆ ਜਾਂਦਾ। ਤਾਂ ਕਰਕੇ ਫਿਰ ਅਸੀਂ ਆਹ ਤੁਹਾਨੂੰ ਤਸਵੀਰਾਂ, ਆਹ ਮੈਗਜ਼ੀਨ ਆ, ਕਿੱਡੇ ਕਿੱਡੇ ਜਿਹੜੇ ਦੇਸ਼ਾਂ ਦੇ ਇਹਦੇ ਮੈਗਜ਼ੀਨ ਆ, ਕਿੰਨੇ ਦੁਨੀਆ ਦੀ ਜਾਣਕਾਰੀ ਮਿਲਦੀ ਇੱਥੋਂ। ਅਤੇ ਇਹ ਕੋਈ 20-20 ਡਾਲਰ ਦਾ ਕੋਈ ਮੈਗਜ਼ੀਨ ਹੁੰਦਾ, ਕੋਈ ਕਿਵੇਂ ਉਸ ਤਰੀਕੇ ਦਾ ਹੁੰਦਾ, ਅਤੇ ਪਰ ਇੱਥੇ ਫਰੀ ਵਾਂਗੂ ਮਿਲ ਜਾਂਦਾ ਸਾਰਾ ਪੜ੍ਹਨ ਨੂੰ। ਅਤੇ ਆਹ ਉੱਪਰੋਂ ਤਾਂ ਕਰਕੇ ਇਹ ਲੋਕ ਮੈਗਜ਼ੀਨ ਅਤੇ ਕਿਤਾਬਾਂ ਨਾਲ, ਅਖਬਾਰਾਂ ਨਾਲ ਜਾਣੀ ਕਿ ਜੁੜੇ ਆ। ਹੁਣ ਅਖਬਾਰ ਤਾਂ ਜਿਵੇਂ ਆਪਣੇ ਪੰਜਾਬ 'ਚ ਜਾਂ ਇੱਧਰ ਘੱਟ ਹੋ ਗਏ, ਸੋਸ਼ਲ ਮੀਡੀਆ ਨੇ ਫਰਕ ਪਾਤਾ, ਇੱਥੇ ਵੀ ਫਰਕ ਪਿਆ। ਹਾਂਜੀ, ਸਾਡੇ ਜਿਹੜਾ ਅਖਬਾਰ ਆ ਜਾਂ ਮੈਗਜ਼ੀਨ ਜਾਂ ਕਿਤਾਬਾਂ, ਇਹ ਕਲਚਰ ਸਾਡੇ ਬਹੁਤ ਘੱਟ ਗਿਆ ਪੰਜਾਬ 'ਚ, ਇੰਡੀਆ 'ਚ ਵੀ। ਅਤੇ ਇੱਥੇ ਪਰ ਆਹ ਵੇਖੋ, ਲਾਇਬ੍ਰੇਰੀਆਂ ਨੂੰ ਸਭ ਤੋਂ ਵੱਡੀ ਤਰਜੀਹ ਦਿੱਤੀ ਜਾਂਦੀ ਹੈ ਇੱਥੇ। ਅਤੇ ਇੱਥੇ ਕੋਈ ਵੀ ਆ ਕੇ ਕੋਈ ਮੈਂਬਰ ਹੈ ਜਾਂ ਨਹੀਂ, ਮੈਂਬਰ ਤਾਂ ਕਿਤਾਬਾਂ ਲੈ ਵੀ ਸਕਦਾ ਅਤੇ ਇੱਥੇ ਜਮ੍ਹਾਂ ਵੀ ਕਰਾ ਸਕਦਾ, ਉਹਦੀ ਕੋਈ ਮੈਂਬਰਸ਼ਿਪ ਫੀਸ ਹੋਣੀ ਹੈ। ਅਤੇ ਇੱਥੇ ਜੇ ਬੱਚੇ ਆਏ ਆ ਨਾਲ ਜਿਹਦੇ ਕੋਈ, ਉਹ ਬੱਚੇ ਪਿਛਲੇ ਪਾਸੇ ਇੱਕ ਬਣਿਆ, ਬੱਚਿਆਂ ਨੂੰ ਉਨਾ ਚਿਰ ਸਾਂਭ ਲੈਂਦੇ ਆ ਉਹ ਜਿੰਨਾ ਚਿਰ ਉਹ ਕਿਤਾਬ ਦਾ 2 ਘੰਟੇ ਕੋਈ ਲਾਉਂਦਾ, ਜਾਂ ਕੋਈ ਜਿਹਨੇ ਕੋਰਸ ਕਰਨਾ, ਪੜ੍ਹਾਈ ਵਗੈਰਾ ਕਰਨੀ ਹੈ, ਕਿਤਾਬਾਂ ਤੋਂ ਕਰਦੇ ਆ ਇਹ। ਇੱਥੇ ਇਹ ਆਏ ਮੈਗਜ਼ੀਨ ਆ। ਅਤੇ ਦੋਸਤੋ, ਇਹੋ ਜਿਹੀ ਸੋਚ ਸਾਨੂੰ ਵੀ ਕਿਤਾਬਾਂ ਦੇ ਪ੍ਰਤੀ ਅਪਣਾਉਣੀ ਚਾਹੀਦੀ ਹੈ, ਤਾਂ ਹੀ ਜਿਹੜਾ ਸਾਡਾ ਨਰੋਆ ਸਮਾਜ, ਚੰਗੀ ਸੋਚ ਦਾ ਸਮਾਜ ਸਿਰਜਿਆ ਜਾ ਸਕਦਾ। ਕਿਤਾਬਾਂ ਨੂੰ ਇੱਕ ਅਹਿਮੀਅਤ ਦੇਣੀ ਇਹ ਬਹੁਤ ਵੱਡੀ ਗੱਲ ਆ, ਸਾਨੂੰ ਇੱਕ ਸਿੱਖਣਾ ਚਾਹੀਦਾ। ਲਾਇਬ੍ਰੇਰੀਆਂ ਅਸੀਂ ਵੀ ਬਣਾਉਣੇ ਆ, ਪਿੰਡਾਂ 'ਚ ਲਾਇਬ੍ਰੇਰੀਆਂ ਬਣਾਉਣੀਆਂ ਚਾਹੀਦੀਆਂ। ਹੁਣ ਸਾਡੇ ਉੱਥੇ ਪੰਜਾਬ 'ਚ ਜੀਦਾ ਪਿੰਡ ਆ, ਉੱਥੇ ਇੱਕ ਸ਼ਹੀਦ ਭਗਤ ਸਿੰਘ ਲਾਇਬ੍ਰੇਰੀ ਆ ਬਹੁਤ ਵੱਡੀ, ਅਤੇ ਬਹੁਤ ਉੱਥੋਂ ਬੱਚੇ ਕਿਤਾਬਾਂ ਲੈ ਕੇ ਇੱਕ ਪੜ੍ਹਾਈ ਦੇ ਨਾਲ, ਕਿਉਂਕਿ ਜਿਹੜੀ ਸਕੂਲੀ ਵਿੱਦਿਆ ਉਹ ਤਾਂ ਸਿਲੇਬਸ ਤੱਕ ਆ, ਅਤੇ ਇਹ ਤੋਂ ਬਾਅਦ ਤਾਂ ਜਿਹੜੀ ਅਗਲੀ ਚੀਜ਼ ਆ ਉਹ ਤਾਂ ਇਹ ਕਿਤਾਬਾਂ ਹੀ ਆ, ਅਤੇ ਕਿਤਾਬਾਂ ਵਾਲੇ ਪਾਸੇ ਸਾਨੂੰ ਮੋੜਨਾ ਚਾਹੀਦਾ। ਅਤੇ ਉਹ ਜੀਦੇ ਵਾਲੀ ਲਾਇਬ੍ਰੇਰੀ ਆ ਜਿਹੜੀ, ਅਤੇ ਉਹ ਬਹੁਤ ਵਧੀਆ ਉਹ ਕਾਰਜ ਕਰ ਰਹੇ ਆ ਉੱਥੇ, ਨਾਲ ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਬਹੁਤ ਕੁਛ ਉੱਥੋਂ ਕਿਤਾਬਾਂ ਰਾਹੀਂ ਸਿੱਖਿਆ ਮਿਲਦੀ ਹੈ। ਸਕੂਲੀ ਬੱਚੇ ਜਦੋਂ ਉੱਥੋਂ ਕਿਤਾਬਾਂ ਲੈ ਕੇ ਜਾਂਦੇ ਆ ਅਤੇ ਪੜ੍ਹਦੇ ਆ। ਆਹ ਵੇਖੋ, ਆਹ ਰੈਕ ਬਣਿਆ, ਥੋੜ੍ਹਾ ਕੁਛ ਹੀ ਦਿਖਾ ਸਕੇ ਹਾਂ ਕਿਉਂਕਿ ਸਾਰਾ ਅਸੀਂ ਪੂਰਾ ਦਿਖਾ ਨਹੀਂ ਸਕਦੇ। ਲਾਇਬ੍ਰੇਰੀ ਤਾਂ ਬਹੁਤ ਵੱਡੀ ਹੈ, ਦੋ ਮੰਜ਼ਲੀ, ਅਤੇ ਕੁਛ ਕੁ ਹਿੱਸਾ ਹੀ ਅਸੀਂ ਦਿਖਾ ਸਕਦੇ ਹਾਂ, ਕਿਉਂਕਿ ਹੁੰਦਾ ਵੀ ਸਾਰਾ ਕੁਛ ਅਸੀਂ ਸਿੱਧਾ ਵੀਡੀਓ ਨਹੀਂ ਕਰ ਸਕਦੇ, ਫੋਟੋਗ੍ਰਾਫੀ ਤਾਂ ਕਰ ਸਕਦੇ ਹਾਂ ਉੱਥੇ। ਫਿਰ ਵੀ ਅਸੀਂ ਚਲੋ ਜਿੰਨੀ ਕੁ ਹੋਈ ਅਤੇ ਉਹ ਕੋਸ਼ਿਸ਼ ਕੀਤੀ ਹੈ।